ਇਹ ਨੇ ਬਾਬਾ ਅਵਤਾਰ ਸਿੰਘ ਜੀ ਧੂੜਕੋਟ ਵਾਲੇ। ਤੇ ਬਾਬਾ ਜੀ, ਅੱਜ ਕੱਲ੍ਹ ਅਵਤਾਰ ਕਿੱਥੇ ਲੱਗਣਗੇ ਦੀਵਾਨ?
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਣੀ ਦੀ ਪੰਕਤੀ ਹੈ, ਵੱਡ ਭਾਗੀ ਹਰ ਸੰਗਤ ਪਾ ਪਾਵੈ। ਆਪਾਂ ਉਹ ਸਥਾਨ ਤੇ ਪਹੁੰਚੇ ਹਾਂ ਜਿਸ ਸਥਾਨ ਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜਿਨ੍ਹਾਂ ਨੇ ਦੋ ਦੋ ਮਹੀਨੇ ਤੇ ਬਾਈ ਦਿਨ ਚਰਨ ਪਾਏ ਆ ਘੁਢਾਣੀ ਸਾਹਿਬ ਦੇ ਵਿੱਚ।
ਜੀ, ਜੀ ਹਾਂ।
ਇਸ ਅਸਥਾਨ ਤੇ ਮਹਾਰਾਜ ਛੇਵੇਂ ਪਾਤਸ਼ਾਹ ਦਾ ਬਵੰਜਾ ਕਲੀ ਦਾ ਚੋਲਾ, ਜਿਹੜਾ ਕਿਤੇ ਵਰਲਡ ਤੇ ਨਹੀਂ, ਇੱਥੇ ਘੁਢਾਣੀ ਸਾਹਿਬ ਚ ਹੈ।
ਜੀ।
ਮਹਾਰਾਜ ਦੇ ਚਰਨਾਂ ਦਾ ਜੋੜਾ।
ਜੀ ਹਾਂ।
ਮਹਾਰਾਜ ਦੇ ਚਰਨਾਂ ਦੀ ਚਰਨਾਂ ਦੇ ਚਰਨਾਂ ਮਹਾਰਾਜ ਦੇ ਹੱਥਾਂ ਦੀ ਪੰਜ ਗ੍ਰੰਥੀ।
ਜੀ।
ਇੱਕ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਦਾਤਨ ਗੱਡੀ, ਉਹ ਨਿੰਮ ਬਣੀ, ਉਹ ਭੋਰਾ ਕੌੜੀ ਨਹੀਂ।
ਜੀ।
ਇਹ ਉਹ ਸਥਾਨ ਆ ਜਿੱਥੇ ਮਹਾਰਾਜ ਨੇ, ਇੱਕ ਸਥਾਨ ਹੈ ਨਿੰਮਸਰ, ਜਿੱਥੇ ਮਹਾਰਾਜ ਦੀ ਫੌਜ ਰਿਹਾ ਕਰਦੀ।
ਜੀ।
ਇੱਕ ਮਹਾਰਾਜ ਦਾ ਉਹ ਆ ਹਵੇਲੀ ਸਾਹਿਬ, ਜਿੱਥੇ ਮਹਾਰਾਜ ਰਿਹਾ ਕਰਦੇ।
ਜੀ।
ਇਹ ਸਥਾਨ ਉਹ ਆ ਜਿਹਨੂੰ ਚੋਲਾ ਸਾਹਿਬ ਕਹਿੰਦੇ ਆਪਾਂ, ਜਿੱਥੇ ਚੋਲਾ ਸਾਹਿਬ ਪਏ ਆ।
ਜੀ।
ਉਹ ਸਥਾਨ ਦੇ ਆਪਾਂ ਸੰਗਤਾਂ ਦਰਸ਼ਨ ਕਰ ਰਹੀਆਂ, ਸੰਗਤਾਂ ਨੇ ਕਿਰਪਾ ਕੀਤੀ ਹੈ ਤੇ ਅਸੀਂ ਮਹਾਰਾਜ ਛੇਵੇਂ ਪਾਤਸ਼ਾਹ ਦਾ ਦਿਹਾੜਾ ਮੀਰੀ ਪੀਰੀ ਦਾ
ਜੀ।
ਤਖਤੂਪੁਰਾ ਨਗਰ ਆ, ਜਿੱਥੇ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਚਰਨ ਪਾਏ ਆ।
ਜੀ ਹਾਂ।
ਜਿੱਥੇ ਗੁਰੂ ਛੇਵੇਂ ਪਾਤਸ਼ਾਹ ਨੇ ਚਰਨ ਪਾਏ ਆ।
ਜੀ।
ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਚ- ਚਰਨ ਪਾਏ, ਤਿੰਨ ਪਾਤਸ਼ਾਹੀਆਂ ਨੇ ਚਰਨ ਪਾਏ ਆ। ਇੱਕ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ ਇਹ ਮੀਰੀ ਪੀਰੀ ਦਾ ਦਿਵਸ, ਜਿਹਦੇ ਵਿੱਚ ਬੇਅੰਤ ਮਹਾਂਪੁਰਖ ਪਹੁੰਚ ਰਹੇ ਆ, ਪ੍ਰਧਾਨ ਸਾਹਿਬ ਪਹੁੰਚ ਰਹੇ ਆ, ਤਖਤਾਂ ਦੇ ਜਥੇਦਾਰ ਪਹੁੰਚ ਰਹੇ ਆ।
ਜੀ ਹਾਂ। ਜੀ ਹਾਂ।
ਤਖਤੂਪੁਰੇ ਨਗਰ ਦੇ ਵਿੱਚ ਪੰਜ ਤਰੀਕ ਨੂੰ।
ਜੀ ਹਾਂ।
ਸੰਗਤਾਂ ਨੂੰ ਬੇਨਤੀ ਹੈ, ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧੀਆ।